ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਦਾਸੀਆਂ ਦੇ ਦੌਰਾਨ ਬਗਦਾਦ ਦੀ ਫੇਰੀ। ਬਗਦਾਦ ਦੇ ਵਿੱਚ ਪੀਰ ਦਸਤਗੀਰ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਸਵਾਲ ਜਵਾਬ ਹੁੰਦੇ ਹੈ, ਗੱਲਬਾਤ ਹੁੰਦੀ ਹੈ, ਤਾਂ ਉਹਦੀ ਆਪਾਂ ਵਿਚਾਰ ਕਰਾਂਗੇ। ਗੁਰੂ ਨਾਨਕ ਪਾਤਸ਼ਾਹ ਦੀਆਂ ਉੱਥੇ ਫੇਰੀ ਦੌਰਾਨ ਔਰ ਪੀਰ ਦਸਤਗੀਰ ਦੇ ਮਨ ਦੇ ਵਿੱਚ ਆਉਂਦਾ ਕਿ ਇਹਦਾ ਚਲੋ ਮਾੜਾ ਮੋਟਾ ਪ੍ਰਤਿਆਵਾ ਤੇ ਲਈਏ, ਦੇਖੀਏ ਤੇ ਸਹੀ, ਪੁੱਛੀਏ ਤੇ ਸਹੀ, ਇਹ ਕਿੰਨੀ ਕੁ ਤਾਕਤ ਦੇ ਮਾਲਕ ਨੇ, ਕਿੰਨਾ ਕੁ ਇਹਨਾਂ ਨੂੰ ਗਿਆਨ ਹੈ। ਕਹਿੰਦਾ ਜੀ ਚਲੋ ਮੇਰੇ ਤਿੰਨ ਸਵਾਲ ਨੇ, ਮੇਰੇ ਤਿੰਨ ਸਵਾਲਾਂ ਦੇ ਤੁਸੀਂ ਜਵਾਬ ਦੇ ਸਕਦੇ ਹੋ? ਕਹਿੰਦੇ ਹਾਂ ਭਾਈ ਪੁੱਛ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਜੀਵਨ ਦੇ ਦੌਰਾਨ, ਆਪਣੀ ਯਾਤਰਾ ਦੇ ਦੌਰਾਨ ਕਿਸੇ ਨੂੰ ਸਵਾਲ ਨਹੀਂ ਕੀਤਾ, ਸਵਾਲਾਂ ਦੇ ਜਵਾਬ ਹੀ ਦਿੰਦੇ ਰਹੇ ਨੇ। ਸਿੱਧਨਾਥ ਜੋਗੀਆਂ ਦੇ ਨਾਲ ਸਿੱਧ ਗੋਸ਼ਟ ਬਾਣੀ ਦੇ ਵਿੱਚ ਵਿਚਾਰਾਂ ਨੇ, ਉਹਦੇ ਵਿੱਚ ਸਿੱਧਨਾਥ ਜੋਗੀ ਜਿਹੜੇ ਉਹ ਸਵਾਲ ਕਰਦੇ ਰਹੇ, ਗੁਰੂ ਨਾਨਕ ਪਾਤਸ਼ਾਹ ਜਵਾਬ ਦਿੰਦੇ ਰਹੇ, ਪਰ ਗੁਰੂ ਨਾਨਕ ਪਾਤਸ਼ਾਹ ਨੇ ਕਿਸੇ ਨੂੰ ਕਦੀ ਸਵਾਲ ਨਹੀਂ ਕੀਤਾ, ਜਵਾਬ ਹੀ ਦਿੱਤੇ ਹੈਗੇ ਆ। ਤੋ ਪੀਰ ਦਸਤਗੀਰ ਕਹਿੰਦਾ ਤੇ ਮੇਰਾ ਸਵਾਲ ਇਹ ਹੈ ਕਿ ਤੁਸੀਂ ਇਹ ਦੱਸੋ ਤੇ ਪਰਮਾਤਮਾ ਤੋਂ, ਖੁਦਾ ਤੋਂ ਪਹਿਲਾਂ ਕੀ ਸੀ, ਕੌਣ ਸੀ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਖੁਦਾ ਤੋਂ ਪਹਿਲਾਂ ਤਾਂ ਕੋਈ ਨਹੀਂ ਸੀ। ਕਹਿੰਦੇ ਫਿਰ ਇਹਦਾ ਕੁਛ ਦੱਸੋ ਨਾ ਵੀ ਕਿਉਂ ਨਹੀਂ ਸੀਗਾ, ਕੌਣ ਨਹੀਂ ਸੀਗਾ, ਕੀ ਗੱਲਬਾਤ ਹੈ, ਉਹਦੇ ਬਾਰੇ ਖੋਲ੍ਹ ਕੇ ਦੱਸੋ ਗੱਲਬਾਤ ਕਿਵੇਂ ਨਹੀਂ ਸੀਗਾ। ਕਹਿੰਦੇ ਇੱਦਾਂ ਕਰ, ਤੂੰ ਇੱਕ ਮੋਤੀਆਂ ਦਾ ਥਾਲ ਮੰਗਵਾ, ਥਾਲ ਦੇ ਵਿੱਚ ਕੁਝ ਮੋਤੀ ਲੈ ਕੇ ਆ। ਕਹਿੰਦਾ ਠੀਕ ਹੈ ਜੀ। ਥਾਲ ਦੇ ਵਿੱਚ ਉਹਨੇ ਮੋਤੀ ਮੰਗਵਾਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਤੂੰ ਇੱਦਾਂ ਕਰਨ ਦੀ ਗਿਣਤੀ ਕਰ। ਜਦੋਂ ਗਿਣਤੀ ਕਰਨ ਲੱਗਾ ਉਹ ਮੋਤੀਆਂ ਦੀ ਚੁੱਕ ਚੁੱਕ ਕੇ, ਇੱਕ, ਦੋ, ਤਿੰਨ, ਚਾਰ, ਪੰਜ, ਉਹ ਕਹਿੰਦੇ ਰੁਕ ਜਾ, ਗਲਤ ਹੈ। ਫਿਰ ਬੋਲਿਆ ਉਹ, ਕਹਿੰਦਾ ਇੱਕ, ਦੋ, ਤਿੰਨ। ਗੁਰੂ ਪਾਤਸ਼ਾਹ ਕਹਿੰਦੇ ਇਹ ਗਲਤ ਹੈਗਾ, ਤੇਰੀ ਗਿਣਤੀ ਠੀਕ ਨਹੀਂ ਹੈ। ਕਹਿੰਦਾ ਅੱਛਾ ਤੁਸੀਂ ਐਂ ਕਰੋ, ਜਦੋਂ ਮੈਂ ਜਿੱਥੇ ਮੇਰੀ ਗਲਤੀ ਹੋਵੇ ਮੈਨੂੰ ਉੱਥੇ ਹੀ ਰੋਕ ਦਿਓ, ਮੈਂ ਦੁਬਾਰਾ ਗਿਣਤੀ ਕਰਦਾ, ਜਿੱਥੇ ਮੇਰੀ ਗਲਤੀ ਹੋਊਗੀ ਉੱਥੇ ਹੀ ਰੋਕ ਦਿਓ, ਅੱਗੇ ਨਾ ਜਾਣ ਦਿਓ। ਕਹਿੰਦੇ ਠੀਕ ਆ। ਉਹ ਕਹਿੰਦਾ ਇੱਕ, ਕਹਿੰਦੇ ਰੁਕ ਜਾ, ਗਲਤ ਹੈ। ਕਹਿੰਦੇ ਇਹਦੇ 'ਚ ਕੀ ਗਲਤ ਹੈ, ਇੱਕ ਤਾਂ ਇੱਕ ਤੋਂ ਹੀ ਸਟਾਰਟ ਹੋਣਾ, ਇਹ 'ਚ ਗਲਤ ਕੀ ਹੈ? ਕਹਿੰਦੇ ਭਾਈ ਇਹੋ ਹੀ ਤੈਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਸਮਝ ਤੂੰ ਇਸ ਗੱਲ ਨੂੰ, ਇੱਕ ਤੋਂ ਪਹਿਲਾਂ ਕੀ ਸੀ, ਬੋਲ ਕੋਈ ਅੱਖਰ, ਕੋਈ ਹਿੰਦਸਾ, ਕੁਝ ਤਾਂ ਹੋਏਗਾ। ਕਹਿੰਦਾ ਨਹੀਂ ਜੀ, ਇੱਕ ਤੋਂ ਪਹਿਲਾਂ ਕੁਝ ਨਹੀਂ ਹੁੰਦਾ।
ਕਹਿੰਦੇ ਫਿਰ ਮੈਂ ਵੀ ਤੈਨੂੰ ਇਹੀ ਦੱਸਦਾ ਚਾਹੁੰਦਾ ਭਾਈ, ਉਹ ਖੁਦਾ ਤੋਂ, ਅੱਲਾ ਤੋਂ, ਉਸ ਪਰਮਾਤਮਾ ਤੋਂ ਪਹਿਲਾਂ ਕੁਝ ਵੀ ਨਹੀਂ ਸੀ ਇੱਥੇ। ਅਰਵਦ ਨਰਵਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮਾ ਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਂਦਾ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸੁੰਨ ਅਵਸਥਾ ਦੇ ਵਿੱਚ ਸੀ। ਸਿੱਧਨਾਥ ਜੋਗੀਆਂ ਨੇ ਵੀ ਇਹ ਸਵਾਲ ਕੀਤਾ ਸੀ, ਜਾਂ ਇਹ ਹਿਰਦਾ ਦੇਹ ਨਾ ਹੋਤੀ ਤੋ ਮਨ ਕੈਠੇ ਰਹਿੰਦਾ। ਜਦੋਂ ਇਹ ਦੇਹ ਨਹੀਂ ਸੀ, ਇਹ ਹਿਰਦਾ ਨਹੀਂ ਸੀ, ਕੁਝ ਨਹੀਂ ਸੀ, ਕਿੱਥੇ ਰਹਿੰਦਾ ਸੀਗਾ? ਤੇ ਉਦੋਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਇਹ ਕਿਹਾ ਸੀ ਕਿ ਉਹ ਤੋ ਮਨ ਸੁੰਨ ਰਹੈ ਬੈਰਾਗੀ। ਇਹ ਸੁੰਨ ਅਵਸਥਾ ਦੇ ਵਿੱਚ ਸੀ ਉਦੋਂ, ਜਦੋਂ ਇਹ ਦੁਨੀਆ ਨਹੀਂ ਸੀ ਬਣੀ, ਉਦੋਂ ਸੁੰਨ ਅਵਸਥਾ ਦੇ ਵਿੱਚ ਸੀ। ਤਾਂ ਉਹਨੂੰ ਸਮਝ ਲੱਗ ਗਈ ਕਿ ਪਰਮਾਤਮਾ ਤੋਂ ਪਹਿਲਾਂ ਕੁਝ ਨਹੀਂ ਸੀ। ਕਹਿੰਦਾ ਚਲੋ ਇਸ ਚੀਜ਼ ਦੀ ਮੈਨੂੰ ਸਮਝ ਲੱਗ ਗਈ ਕਿ ਉਸ ਖੁਦਾ ਤੋਂ, ਉਸ ਅੱਲਾ ਤੋਂ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੋਂ ਪਹਿਲਾਂ ਕੁਝ ਨਹੀਂ ਸੀ। ਪਰ ਹੁਣ ਸਵਾਲ ਇਹ ਪੈਦਾ, ਇੱਕ ਹੋਰ ਦੂਸਰਾ ਕਹਿੰਦਾ ਮੇਰਾ ਸਵਾਲ ਇਹ ਹੈ ਵੀ ਉਹ ਰਹਿੰਦਾ ਕਿੱਥੇ ਹੈ, ਇਹ ਤਾਂ ਦੱਸੋ। ਜਿਹੜਾ ਹੁਣ ਤਾਂ ਹੈ ਨਾ, ਪਹਿਲਾਂ ਹੈ ਨਹੀਂ ਸੀਗਾ, ਹੁਣ ਉਹ ਰਹਿੰਦਾ ਕਿੱਥੇ ਹੈ? ਕਹਿੰਦੇ ਇੱਦਾਂ ਕਰ, ਇੱਕ ਦੁੱਧ ਦਾ ਲੋਟਾ ਮੰਗਵਾ ਕੇ ਦੇ ਸਾਨੂੰ। ਠੀਕ ਹੈ, ਰਾਜੇ ਉਸਨੇ ਪੀਰ ਨੇ ਦੁੱਧ ਦਾ ਲੋਟਾ ਮੰਗਵਾਇਆ, ਜੋ ਸਾਹਮਣੇ ਰੱਖਿਆ। ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਕੁਝ ਹੈ। ਪੀਰ ਦੇ ਮਨ 'ਚ ਸ਼ੱਕ ਪੈਦਾ ਹੋ ਗਿਆ ਵੀ ਮੇਰੇ ਚੇਲਿਆਂ ਨੇ ਜਾਂ ਹੋਰ ਕਿਸੇ ਬੰਦਿਆਂ ਨੇ, ਮੇਰੇ ਪੈਰੋਕਾਰਾਂ ਨੇ ਕੁਝ ਪਾ ਨਾ ਦਿੱਤਾ ਹੋਵੇ ਵਿੱਚ। ਕਹਿੰਦੇ ਇਹਦੇ ਵਿੱਚ ਕੁਝ ਹੈ। ਕਹਿੰਦਾ ਜੀ ਨਹੀਂ। ਜਦੋਂ ਪੂਰੀ ਇਨਕੁਆਰੀ ਉਹਦੀ ਕੀਤੀ, ਸਾਰੀ ਗੱਲਬਾਤ ਹੋਈ, ਕਹਿੰਦੇ ਜੀ ਇਹਦੇ ਵਿੱਚ ਕੁਝ ਨਹੀਂ ਹੈਗਾ, ਇਹ ਬਿਲਕੁਲ ਪਿਓਰ ਦੁੱਧ ਹੈ। ਕਹਿੰਦੇ ਅੱਛਾ ਠੀਕ ਹੈ। ਜੋ ਦੇਖਿਆ, ਕਹਿੰਦੇ ਮੈਨੂੰ ਤਾਂ ਲੱਗਦਾ ਇਹਦੇ ਵਿੱਚ ਕੁਝ ਹੈ। ਕਹਿੰਦਾ ਨਹੀਂ ਜੀ, ਤੁਹਾਨੂੰ ਵੈਸੇ ਹੀ ਸ਼ੱਕ ਪਿਆ, ਇਹਦੇ 'ਚ ਕੁਝ ਨਹੀਂ ਹੈਗਾ। ਕਹਿੰਦੇ ਅੱਛਾ ਇੱਦਾਂ ਦੱਸ ਵੀ ਇਹਦੇ ਵਿੱਚ ਮੈਨੂੰ ਤਾਂ ਲੱਗਦਾ ਇਹਦੇ ਵਿੱਚ ਘਿਓ ਹੈ, ਘਿਓ ਹੈਗਾ ਇਹਦੇ ਵਿੱਚ? ਕਹਿੰਦਾ ਹਾਂ ਘਿਓ ਘਿਓ ਤਾਂ ਹੈ ਇਹਦੇ ਵਿੱਚ। ਕਹਿੰਦੇ ਪਰ ਕਿੱਥੇ ਹੈ? ਕਹਿੰਦਾ ਜੀ ਦਿਸਦਾ ਨਹੀਂ ਹੈ। ਹਾਂ, ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਪਰਮਾਤਮਾ ਹੈ ਪਰ ਦਿਸਦਾ ਨਹੀਂ ਹੈ, ਘਿਓ ਹੈ ਪਰ ਦਿਸਦਾ ਨਹੀਂ ਹੈ। ਇਹੋ ਹੀ ਗੱਲ ਹੈ ਕਿ ਉਹ ਦਿਸਦਾ ਨਹੀਂ ਹੈ ਪਰ ਹੈ। ਕਹਿੰਦਾ ਚਲੋ ਇਹ ਵੀ ਠੀਕ ਹੈ, ਗੱਲ ਪਤਾ ਲੱਗ ਗਿਆ ਵੀ ਕਿੱਥੇ ਰਹਿੰਦਾ ਉਹ। ਪਰ ਜਿੱਥੇ ਕਿਤੇ ਰਹਿੰਦਾ ਤੇ ਉਹ ਕਰਦਾ ਕੀ ਹੈ, ਇਹ ਤਾਂ ਦੱਸੋ ਫਿਰ। ਉਹ ਕਾਰਜ ਕੀ ਨੇ, ਉਹ ਕਿਹੜੇ, ਉਹ ਕਿਤੇ ਵਿਹਲਾ ਹੀ ਰਹਿੰਦਾ ਜਾਂ ਕੁਝ ਕਰਦਾ ਵੀ ਹੈ? ਕਹਿੰਦੇ ਹਾਂ ਕਰਦਾ, ਬਿਲਕੁਲ ਕਰਦਾ, ਉਹ ਬੜੇ ਕੰਮ ਕਰਦਾ ਉਹ। ਅਤੇ ਕਿਹੜੇ ਕੰਮ ਕਰਦਾ ਜੀ ਉਹ? ਕਹਿੰਦੇ ਤੂੰ ਇਸ ਤਰ੍ਹਾਂ ਕਰ, ਦੋ ਸਵਾਲ ਹੁਣ ਤੂੰ ਮੈਨੂੰ ਕੀਤੇ ਆ, ਦੋ ਸਵਾਲਾਂ ਦੇ ਵਿੱਚ ਤੂੰ ਉੱਪਰ ਬੈਠਾ ਆਸਣ ਦੇ ਉੱਪਰ ਅਤੇ ਮੈਂ ਥੱਲੇ ਖੜ੍ਹਾ ਹੋਇਆ, ਤੂੰ ਇੱਦਾਂ ਕਰ, ਤੂੰ ਇੱਥੇ ਥੱਲੇ ਖੜ੍ਹਾ ਹੋ ਅਤੇ ਮੈਨੂੰ ਆਪਣੇ ਆਸਣ 'ਤੇ ਬਿਠਾ, ਫਿਰ ਇਸ ਚੀਜ਼ ਦਾ ਮੈਂ ਤੇਰਾ ਜਵਾਬ ਦੇ ਸਕਦਾ। ਕਹਿੰਦੇ ਚੱਲ ਠੀਕ ਹੈ, ਇਹ ਤਾਂ ਸੌਖਾ ਹੀ ਹੈ ਕੰਮ, ਸਸਤਾ ਹੀ ਹੈ ਸੌਦਾ, ਕੋਈ ਗੱਲ ਨਹੀਂ, ਅਤੇ ਬੈਠੋ ਤੁਸੀਂ ਉੱਪਰ। ਗੁਰੂ ਨਾਨਕ ਪਾਤਸ਼ਾਹ ਨੂੰ ਆਸਣ 'ਤੇ ਬਿਠਾ ਦਿੱਤਾ ਅਤੇ ਆਪ ਪੀਰ ਦਸਤਗੀਰ ਜਿਹੜਾ ਹੈ ਉਹ ਥੱਲੇ ਖੜ੍ਹਾ ਹੋ ਜਾਂਦਾ। ਕਹਿੰਦਾ ਹਾਂਜੀ ਹੁਣ ਦੱਸੋ।
ਕਹਿੰਦੇ ਹਾਂ, ਹੁਣ ਮੈਂ ਤੇਰੇ ਸਵਾਲ ਦਾ ਜਵਾਬ ਦਿਆਂਗਾ। ਕਹਿੰਦੇ ਜਿਹੜਾ ਕੁਝ ਹੁਣ ਹੋਇਆ ਨਾ, ਉਹ ਇਹੋ ਹੀ ਕੰਮ ਕਰਦਾ। ਕਹਿੰਦੇ ਕਿਹੜਾ ਕੰਮ ਕਰਦਾ ਉਹ? ਕਹਿੰਦੇ ਦੇਖ, ਮੈਂ ਥੱਲੇ ਖੜ੍ਹਾ ਸੀ, ਮੈਨੂੰ ਆਸਣ 'ਤੇ ਬਿਠਾ ਤਾ, ਤਖਤ 'ਤੇ ਬਿਠਾ ਤਾ ਉੱਪਰ, ਤੂੰ ਤਖਤ ਦੇ ਉੱਪਰ ਆਸਣ ਦੇ ਉੱਪਰ ਬੈਠਾ ਸੀ, ਤੈਨੂੰ ਥੱਲੇ ਖੜ੍ਹਾ ਕਰਤਾ। ਕਹਿੰਦੇ ਇਹੋ ਹੀ ਕੰਮ ਕਰਦਾ ਉਹ। ਅੱਛਾ, ਸਮਝ ਲੱਗ ਗਿਆ, ਬਿਲਕੁਲ ਠੀਕ ਹੈ। ਰੀਤੇ ਭਰੇ ਭਰੇ ਸਖਨਾਵੈ, ਜੈ ਤਾਂ ਕੋ ਵਿਵਹਾਰੇ, ਛਿਨ ਮੈਂ ਰਉ ਰੰਕ ਕਰ ਰੀ ਰਉ ਰੰਕ ਕਰ ਡਾਰੇ। ਉਹ ਇੱਕ ਛਿਨ ਦੇ ਵਿੱਚ ਭਰਿਆਂ ਨੂੰ ਖਾਲੀ ਕਰ ਦਿੰਦਾ ਅਤੇ ਖਾਲੀਆਂ ਨੂੰ ਭਰ ਦਿੰਦਾ, ਰਾਜਿਆਂ ਨੂੰ ਰੰਕ ਬਣਾ ਦਿੰਦਾ ਅਤੇ ਰੰਕਾਂ ਨੂੰ ਉਹ ਰਾਜੇ ਬਣਾ ਦਿੰਦਾ। ਇੱਕ ਹੋਰ ਫਰਮਾਨ ਦੇ ਵਿੱਚ ਗੁਰੂ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰਦੇ ਨੇ, ਕਹਿੰਦੇ ਜੈਸੇ ਹਰ ਹਟ ਕੀ ਮਾਲਾ ਟਿੰਡ ਲਗਤ ਹੈ, ਇੱਕ ਸੱਖਣੀ ਹੋਰ ਫੇਰ ਭਰੀਅਤ ਹੈ। ਖੂਹ ਦੀਆਂ ਟਿੰਡਾਂ ਭਰਦੀਆਂ ਨੇ, ਖਾਲੀ ਹੁੰਦੀਆਂ ਨੇ, ਭਰਦੀਆਂ ਨੇ, ਖਾਲੀ ਹੁੰਦੀਆਂ ਨੇ। ਇਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਉਹਦਾ ਨਿਯਮ ਹੈ, ਉਹਦਾ ਹੁਕਮ ਹੈ। ਇਹ ਸਾਰੇ ਕਾਰਜ ਉਹ ਆਪ ਹੀ ਕਰਦਾ ਹੈ। ਤੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।